ਐਸਾ ਸਾਡਾ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਤੋਂ ਸਾਡੇ ਡੀਜੀਪੀ ਸਾਹਿਬ ਤੇ ਸਰਮਾ ਅਜੋਗ ਸਾਡੇ ਡੀਏਈ ਸਾਹਿਬ ਤੇ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜੁਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਤਹਿਤ ਅਸੀਂ ਏਰੀਆ ਦੇ ਵਿੱਚ ਗਸ਼ਤ ਵਗੈਰਾ ਬਹੁਤ ਵਧਾਈ ਹੋਈ ਹੈ ਤੇ ਕੱਲ ਪਰਸੋਂ 21 ਤਰੀਕ ਨੂੰ ਸਾਡੀ ਪੁਲਿਸ ਪਾਰਟੀ ਮਿਰਜ਼ਾਪੁਰ ਵਾਲੇ ਰੋਡ ਤੇ ਸੀਗੀ ਤਾਂ ਉਥੋਂ ਇਨਫੋਰਮੇਸ਼ਨ ਮਿਲੀ ਸੀਗੀ ਸਾਨੂੰ ਤੇ ਮੌਕੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉਥੋਂ ਸਾਡੇ ਕੋਲ ਸਵਿਫਟ ਕਾਰ ਦੇ ਵਿੱਚੋਂ 100 ਕਿਲੋ ਭੁਖੀਚੂਨਾ ਪੋਸਟ ਬਰਾਮਦ ਹੋਈਗੀ ਉਹਨਾਂ ਨੂੰ ਉਹਨਾਂ ਦੇ ਕੋਲ ਕਾਬੂ ਕੀਤਾ ਹੈ ਹਾਂਜੀ ਕਾਬੂ ਇਹ ਦੋ ਜਣੇ ਸੀਗੇ ਜੀ ਬਲਜੀਤ ਸਿੰਘ ਬਲਜੀਤ ਸਿੰਘ son of ਦਾਰਾ ਸਿੰਘ ਤੇ ਬਲਜੀਤ ਸਿੰਘ son of ਸੁਦੇਸ਼ ਸਿੰਘ ਇਹਨਾਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਜੀ ਐਨਡੀਪੀ ਅੱਧੇ ਨੇ ਜੀ ਕੁਝ ਹੋਰ ਨੇ ਇੱਕ ਦਰ ਹੁੰਦਾ ਜਾਂ ਸਨੈਚਿੰਗ ਦਰ ਇਹ ਹਜੇ ਜੀ ਇਨਟੈਰੋਗੇਸ਼ਨ ਇਹਨਾਂ ਦੀ ਪੁੱਛ ਗਈ ਉਸ ਤੋਂ ਪਤਾ ਲੱਗੂਗਾ ਜੀ ਰਮਾਨ ਇਹਨਾਂ ਦਾ ਦਿੱਤਾ ਹੋਇਆ ਸੀ ਤੇ ਪੁੱਛੀ ਕਿਸ ਤੋਂ ਬਾਅਦ ਫਿਰ ਦੇਖਾਂਗੇ ਜੇ ਕੀ ਖਲਾਸਾ ਹੈ ਸਭ ਤੋਂ ਇੱਕ ਕੰਮ ਕਰ ਰਹੇ ਸੀ ਇਹ ਆ ਰਾਉਂਡ ਤੁਸੀਂ ਲਾ ਲਓ ਵੀ 2-4 ਸਾਲ ਤੋਂ ਲੱਗੇ ਹੋਏ ਨੇ ਜੀ ਜਿੱਦਾਂ ਸਰ ਪੰਜਾਬ ਸਰਕਾਰ ਵੱਲੋਂ ਜਿਹੜੇ ਬੁੱਢੇ ਗਏ ਜੀ ਕਿ ਇਹਨਾਂ ਦੀ ਵੀ ਪ੍ਰਾਪਰਟੀ ਬਣਾਈ ਹੈ ਇਹਨਾਂ ਦੇ ਇਹ ਦੇਖੋ ਜੀ ਪ੍ਰੋਸੀਜਰ ਆ ਪੂਰਾ ਫਾਲੋ ਕਰਕੇ ਅਸੀਂ ਉਦੋਂ ਬਾਅਦ ਜਿਹੜਾ ਹੋਊਗਾ ਕੋਈ ਪ੍ਰਾਪਰਟੀ ਇਹਨਾਂ ਦੀ ਨਿਕਲਦੀ ਆ ਤਾਂ ਉਹ ਕਾਰਵਾਈ ਬਣਦੀ ਕਰਾਂਗੇ ਜੀ ਅਸੀਂ ਕੋਰਟ ਵਿੱਚ ਕੇਸ ਕਰਦੇ ਹਾਂ ਹਾਂ ਜੀ ਕੋਰਟ ਦੇ ਵਿੱਚ ਪੇਸ਼ ਕਰਨਾ ਜੀ ਇਹਨਾਂ ਨੂੰ ਆ ਜੀ ਹਾਂ ਜੀ ਹਾਂ ਜੀ ਹਾਂ ਜੀ ਹੋਰ ਵੀ ਖੁਲਾਸੇ